ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੰਜੀਵ ਅਰੋੜਾ ਦੇ ਹੱਕ ਵਿੱਚ ਆਏ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ, ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ, ਤੇ ਉਹਨਾਂ ਪੰਜਾਂ ਮੈਂਬਰਾਂ ਦੇ ਵਿੱਚੋਂ ਸਭ ਤੋਂ ਮੋਹਰੀ ਨੇ Manpreet Ayali. Manpreet Ayali ਕਹਿੰਦੇ ਨੇ ਕਿ Manpreet Ayali ਹੋ ਗਏ ਨੇ, ਕਿਉਂਕਿ ਉਹਨਾਂ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਹਲਕਾ ਲੁਧਿਆਣਾ ਦੀ ਪੱਛਮੀ ਚੋਣ ਦੇ ਵਿੱਚ। ਇਸ ਦਾ ਖੁਲਾਸਾ ਹੋ ਗਿਆ ਹੈ, ਕਿਉਂਕਿ Manpreet Ayali ਵੈਸੇ ਤੇ ਕਹਿੰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੰਮ ਕਰ ਰਹੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਹੁਕਮਨਾਮੇ ਹੋਏ ਨੇ ਉਹਨਾਂ ਨੂੰ ਇਨ ਬਿਨ ਲਾਗੂ ਕਰ ਰਹੇ ਹਾਂ, ਸਾਡੀ ਮਨਸਾ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਾ ਨਹੀਂ, ਅਸੀਂ ਸਿਰਫ ਪੁਨਰ ਸੁਰਜੀਤੀ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਭਾਈ ਤੁਹਾਡੇ ਕੁੜਮ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਕਿਸ ਦੀ? ਸੰਜੀਵ ਅਰੋੜਾ ਦੀ। ਕੀ ਤੁਹਾਡਾ ਕੁੜਮ ਗੁਰਪ੍ਰੀਤ ਗਿੱਲ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ? ਕੀ ਧਮਕੀ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਭਾਈ ਤੁਸੀਂ ਵੀ ਬਹੁਤ ਕਰੋੜਾਂ ਰੁਪਏ ਕਮਾਇਆ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਕਿਉਂਕਿ ਇਹ ਖੁਦ ਬਿਆਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਬਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ, ਭਾਈ ਕਰੋੜਪਤੀ ਬਣਾਇਆ ਹੈ ਮੈਂ Manpreet Ayali ਨੂੰ। ਜਦੋਂ ਕਲੋਨੀਆਂ ਕੱਟੀਆਂ ਗਈਆਂ, ਕੀ ਉਹਨਾਂ ਕਲੋਨੀਆਂ ਦੇ ਵਿੱਚ ਧਾਂਦਲੀ ਕੀਤੀ Manpreet Ayali ਨੇ? ਕੀ Manpreet Ayali ਸੱਚੇ ਸੁੱਚੇ ਬਿਜ਼ਨਸਮੈਨ ਨੇ, ਸੱਚੇ ਸੁੱਚੇ ਸਿਆਸਤਦਾਨ ਨੇ? ਕੀ ਸੱਚ ਦੇ ਆਧਾਰ ਤੇ ਸੱਚ ਤੇ ਪਹਿਰਾ ਦਿੰਦੇ ਨੇ? ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ Manpreet Ayali ਦੇ ਸਕੇ ਕੁੜਮ ਗੁਰਪ੍ਰੀਤ ਗਿੱਲ ਜਿਹੜੇ ਨੇ ਉਹ ਤੁਰ ਪਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਉਮੀਦਵਾਰ ਹਲਕਾ ਲੁਧਿਆਣਾ ਦੀ ਪੱਛਮੀ ਜਿਮਨੀ ਚੋਣ ਦੇ ਲਈ ਸੰਜੀਵ ਅਰੋੜਾ ਦੇ ਹੱਕ ਵਿੱਚ, ਸੰਜੀਵ ਅਰੋੜਾ ਦੇ ਹੱਕ ਵਿੱਚ ਗੁਰਪ੍ਰੀਤ ਗਿੱਲ ਜੋ ਕਿ Manpreet Ayali ਦੇ ਸਕੇ ਕੁੜਮ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਪਹਿਲਾਂ ਆਪਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਸੁਣਦੇ ਹਾਂ ਕਿ ਕੀ ਉਹਨਾਂ ਨੇ ਕਿਹਾ ਹੈ, ਕਿਉਂ ਆਖਰਕਾਰ Manpreet Ayali ਨੂੰ ਆਪਣੇ ਕੁੜਮ ਨੂੰ ਸੰਜੀਵ ਅਰੋੜਾ ਦੀ ਸਪੋਰਟ ਦੇ ਵਿੱਚ ਭੇਜਣਾ ਪਿਆ।
ਹੁਣ ਅਯਾਲੀ ਰੌਲਾ ਨਹੀਂ ਪਾਊਗਾ? ਅਯਾਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਜਿਹੜੇ ਅਯਾਲੀ ਦੀਆਂ ਪਲਾਟ ਕੱਟੇ ਹੋਏ ਨੇ, ਸਾਰਾ ਸੌ ਸਿਟੀ ਸਾਰਾ ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ। ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ, ਉਹ ਰੌਲਾ ਨਹੀਂ ਪਾਉਣਗੇ ਫਿਰ? ਲੀਡਰ ਲੀਡਰਾਂ ਚੋਂ।
ਇਹ ਹੈ ਭਗਵੰਤ ਮਾਨ। ਭਗਵੰਤ ਮਾਨ ਕਹਿੰਦੇ ਨੇ ਕਿ Manpreet Ayali ਦੀਆਂ ਵੀ ਸਾਡੇ ਕੋਲ ਫਾਈਲਾਂ ਪਈਆਂ ਨੇ। ਇਸ ਕਰਕੇ ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਲਜ਼ਾਮ ਲਗਾ ਰਹੇ ਨੇ, ਭਈ ਇਹ ਡਰ ਦੇ ਮਾਰੇ ਇਹ ਆਪ ਨਹੀਂ ਗਏ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਮੈਂਬਰ ਨੇ, ਲੇਕਿਨ ਆਪਣੇ ਕੁੜਮ ਨੂੰ ਤੋਰ ਦਿੱਤਾ ਗਿਆ ਹੈ ਸੰਜੀਵ ਅਰੋੜਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ।